Panjnad podcast ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਜੀ। ਇਸੇ ਤਰ੍ਹਾਂ ਹੀ ਅੱਜ ਅਸੀਂ ਇੱਕ ਨਵੀਂ ਪੋਡਕਾਸਟ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਏ ਹਾਂ। ਸਾਡੇ ਸਿੱਖ ਇਤਿਹਾਸ ਦੇ ਮਹਾਨ ਯੋਧੇ ਜੱਸਾ ਸਿੰਘ ਰਾਮਗੜ੍ਹੀਆ, ਜੋ ਕਿ ਜੱਸਾ ਸਿੰਘ ਇਚੋਕਿਲੀਆ ਤੋਂ ਜੱਸਾ ਸਿੰਘ ਰਾਮਗੜ੍ਹੀਆ ਕਿਵੇਂ ਬਣੇ, ਉਹਨਾਂ ਦੇ ਇਤਿਹਾਸ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਦਰਮਿਆਨ ਸਟੂਡੀਓ ਵਿੱਚ ਹਾਜ਼ਰ ਨੇ ਪ੍ਰੀਤਮ ਸਿੰਘ ਭਾਣਾ ਜੀ। ਭਾਣਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪ੍ਰੀਤਮ ਸਿੰਘ ਭਾਣਾ ਜੀ, ਹੋਰ ਠੀਕ ਠਾਕ ਹੋ ਜੀ?
ਹਾਂ, ਚੜ੍ਹਦੀ ਕਲਾ, ਚੜ੍ਹਦੀ।
ਚਲੋ ਬਹੁਤ ਵਧੀਆ ਜੀ। ਮੇਰਾ ਪਹਿਲਾ ਸਵਾਲ ਹੈ ਜੀ ਤੁਹਾਡੇ ਨਾਲ ਵੀ ਜੱਸਾ ਸਿੰਘ ਰਾਮਗੜ੍ਹੀਆ, ਜੋ ਕਿ ਇਚੋਕਿਲੀਆ ਤੋਂ ਜੱਸਾ ਸਿੰਘ ਰਾਮਗੜ੍ਹੀਆ ਕਿਵੇਂ ਬਣੇ, ਪਹਿਲਾਂ ਤਾਂ ਇਹ ਹੈ ਜੀ।
ਜੀ। ਹੂੰ।
ਤੇ ਦੂਸਰਾ ਸਵਾਲ ਇਹ ਹੈ ਕਿ ਉਹ ਪਹਿਲਾਂ ਤਾਂ ਮੁਗਲ ਉਹਨਾਂ ਨੂੰ ਸਿੱਖ ਪੰਥ ਵਿੱਚੋਂ ਛੇਕ ਦਿੱਤਾ ਜਾਂਦਾ ਜੀ, ਫਿਰ ਉਹ ਜਾ ਕੇ ਮੁਗਲ ਫੌਜ ਵਿੱਚ ਭਰਤੀ ਹੋ ਜਾਂਦੇ ਆ।
ਜੀ। ਹੂੰ।
ਜਦੋਂ ਮੁਗਲ ਫੌਜ ਵਿੱਚ ਭਰਤੀ ਹੋ ਜਾਂਦੇ, ਉਹ ਸਿੱਖਾਂ ਦੇ ਵਿਰੁੱਧ ਲੜਾਈਆਂ ਲੜਦੇ ਆ ਜੀ।
ਹੂੰ।
ਉਸ ਤੋਂ ਬਾਅਦ ਫਿਰ ਇੱਕ ਸਬੱਬ ਹੁੰਦਾ ਹੈ ਕਿ ਉਹਨਾਂ ਨੂੰ ਸਿੱਖ ਪੰਥ ਵਿੱਚ ਫਿਰ ਸ਼ਾਮਲ ਕਰ ਲਿਆ ਜਾਂਦਾ।
ਹੂੰ।
ਇਹਦੇ ਬਾਰੇ ਸਾਨੂੰ ਤੁਸੀਂ ਦੱਸੋ ਆਪਣੇ ਵਿਚਾਰ ਵੀ ਕਿ ਇਹ ਸਹੀ ਹੈ ਕਿ ਇਤਿਹਾਸ ਕੁਝ ਹੋਰ ਹੈ ਜੀ।
ਇਹ ਦੇਖੋ, ਇਤਿਹਾਸ ਲਿਖਿਆ ਜਾਂਦਾ ਜਿਹੜੇ ਇਤਿਹਾਸਕਾਰ ਆ, ਪਰ ਆਪਣੇ ਕੀ ਹੈਗੀ ਆ ਵੀ ਲੋਕਾਂ ਦੇ ਵਿੱਚ ਇਤਿਹਾਸ ਪੜ੍ਹਨ ਦੀ ਰੁਚੀ ਨਾ ਹੋਣ ਕਰਕੇ, ਹਾਂ, ਉਹਨਾਂ ਗੱਲਾਂ 'ਤੇ ਵਿਚਾਰ ਘੱਟ ਹੁੰਦੇ ਆ।
ਹਾਂਜੀ ਹਾਂਜੀ, ਕਿਤਾਬਾਂ ਘੱਟ ਪੜ੍ਹਦੇ। ਹਾਂਜੀ
ਜੇ ਕੋਈ ਪੜ੍ਹਦਾ ਵੀ ਆ ਤੇ ਜੇ ਕਿਸੇ ਨੇ ਜਿਵੇਂ ਲਿਖਿਆ ਉਸੇ ਨੂੰ ਕਾਪੀ ਕਰਕੇ ਗਾਂਹ ਦੀ ਗਾਂਹ ਉਹ ਚੀਜ਼ ਚੱਲੀ ਜਾਂਦੀ ਆ।
ਹਾਂਜੀ
ਇਹਦੇ 'ਚ ਨਾ ਤਾਂ ਇਤਿਹਾਸਕਾਰਾਂ ਦਾ ਕੋਈ ਆਪਾਂ ਕਹਿ ਸਕਦੇ ਹਾਂ ਕਸੂਰ ਆ।
ਹਾਂਜੀ
ਇਹ ਜੇ ਆਪਣੇ ਲੋਕ ਪੜ੍ਹਨ 'ਚ ਰੁਚੀ ਰੱਖਣ ਤੇ ਇਹਨਾਂ ਚੀਜ਼ਾਂ 'ਚ ਜਿਹੜੀ ਕੋਈ ਕਮੀ ਪੇਸ਼ੀ ਹੁੰਦੀ ਹੈ ਲਿਖਣ ਲਿਖਾਉਣ 'ਚ, ਉਹ ਚੀਜ਼ ਦਰੁਸਤ ਹੋ ਜਾਂਦੀ ਹੈ।
ਹਾਂਜੀ ਹਾਂਜੀ, ਮਤਲਬ ਉਹਦੇ 'ਤੇ ਉਹਨੂੰ ਪੜ੍ਹਨ ਤੇ ਉਹਦੇ ਵਿਚਾਰ ਕਰਨ ਕਿ ਇਹ ਸਹੀ ਹੈ ਕਿ ਗਲਤ ਹੈ ਜੀ।
ਹਾਂ, ਤੇ ਉਹ ਜਿਹੜੇ ਵਿਵਾਦ ਆ ਉਹ ਜਿਹੜੇ ਆਪਣੇ ਆਪ ਹੀ ਸੁਲਝ ਜਾਂਦੇ ਆ।
ਹਾਂਜੀ
ਹੁਣ ਜਿਹੜੇ ਜਿਵੇਂ ਜਿਹਾ ਹੁਣ ਆਹ ਆਪਣਾ ਸੋਸ਼ਲ ਮੀਡੀਆ ਦਾ, ਆਪਣਾ ਇਲੈਕਟ੍ਰੋਨਿਕਸ ਮੀਡੀਆ ਦਾ ਯੁੱਗ ਚੱਲਿਆ ਹੈਗਾ।
ਹਾਂਜੀ
ਪਹਿਲਾਂ ਪੇਪਰ ਜਿਹੜਾ ਮੀਡੀਆ ਸੀਗਾ, ਉਦੋਂ ਪਹਿਲਾਂ ਤਾਂ ਕੁਛ ਵੀ ਨਹੀਂ ਹੁੰਦਾ ਸੀਗਾ, ਪੋਥੀਆਂ ਵਗੈਰਾ ਹੀ ਹੁੰਦੀਆਂ ਸੀਗੀਆਂ।
ਹਾਂਜੀ ਹਾਂਜੀ
ਲੋਕਾਂ 'ਚ ਇੱਕ ਗਾਂਹ ਦੀ ਗਾਂਹ ਪੜ੍ਹਨ ਦਾ ਰੁਝਾਨ ਤਾਂ ਹੀ ਨਹੀਂ ਬਣਦਾ ਸੀ।
ਹਾਂਜੀ
ਹੁਣ ਲੋਕੀ ਵਿਚਾਰਵਾਨ ਇਸ ਚੀਜ਼ 'ਤੇ ਹੋਏ ਆ ਵੀ ਜਿਹੜਾ ਇਤਿਹਾਸ ਲਿਖਿਆ ਹੋਇਆ ਵੀ ਉਹ ਕਿੰਨਾ ਕੁ ਸਹੀ ਆ ਤੇ ਕਿੰਨਾ ਕੁ ਜਿਹੜਾ ਸਹੀ ਨਹੀਂ ਹੈਗਾ।
ਹਾਂਜੀ ਹਾਂਜੀ।
ਇਹ ਗੱਲ ਹੀ ਜਿਵੇਂ ਹੁਣ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਵੀ ਕਾਫੀ ਨਕਾਰਾਤਮਕ ਜਿਹੜੇ ਇਤਿਹਾਸ ਦੇ ਵਿੱਚ ਪ੍ਰਚਾਰ ਹੋਇਆ, ਉਹ ਜਦੋਂ ਲੋਕਾਂ 'ਚ ਜਾਗਰੂਕਤਾ ਆਈ, ਉਸ ਚੀਜ਼ ਨੂੰ ਦਰੁਸਤ ਕਰ ਲਿਆ ਗਿਆ।
ਉਹਨਾਂ ਦੀ ਕਿਰਦਾਰ। ਹਾਂਜੀ ਹਾਂ, ਹਾਂਜੀ, ਪਹਿਲਾਂ ਉਹਨਾਂ ਦੇ ਕਿਰਦਾਰ ਕੁਸ਼ੀ ਬਹੁਤ ਕੀਤੀ ਗਈ।
ਉਹਨਾਂ ਦੀ ਮਹਾਨ ਜਿਹੜੀ ਸ਼ਹਾਦਤ ਆ, ਉਹਨੂੰ ਉਸ ਚੀਜ਼ ਦਾ ਜਿਹੜਾ ਉਹਨਾਂ ਦਾ ਹੱਕ ਬਣਦਾ ਸੀ ਉਸ ਚੀਜ਼ ਨੂੰ ਦਰੁਸਤ ਕਰ ਲਿਆ ਗਿਆ।
ਹਾਂਜੀ।
ਐਵੇਂ ਜੱਸਾ ਸਿੰਘ ਰਾਮਗੜ੍ਹੀਏ ਬਾਰੇ ਵੀ ਇਹ ਚੀਜ਼ ਜਿਹੜੀ ਆ ਅੱਜ ਕੱਲ੍ਹ ਦੇ ਜਿਹੜੇ ਇਤਿਹਾਸਕਾਰ ਆ ਉਹ ਵਿਚਾਰ ਕਰ ਰਹੇ ਵੀ ਇਹ ਜਿਹੜੀ ਗੱਲ ਹੈਗੀ ਆ ਵੀ ਉਹਨਾਂ ਨੂੰ ਪੰਥ 'ਚੋਂ ਸੇਕਿਆ ਕਿਹੜੇ ਕਾਰਨ ਕਰਕੇ ਸੇਕਿਆ, ਵੀ ਉਹਨਾਂ ਦੇ ਘਰ ਨਵਜੰਮੀ ਜਿਹੜੀ ਕੰਨਿਆ ਪੈਦਾ ਹੋਈ ਸੀ ਉਹਦਾ ਕਤਲ ਕਰਤਾ ਪਰਿਵਾਰ ਨੇ, ਤੇ ਘਰ, ਹਾਂ ਤੇ ਪਰਿਵਾਰ ਨੇ, ਹਾਂਜੀ, ਉਹ ਫਿਰ ਇਹ ਪਰਿਵਾਰ ਮੁਖੀ ਸੀ ਤੇ ਇਹਨਾਂ ਨੂੰ ਕਹਿੰਦੇ ਜੀ ਪੰਥ 'ਚੋਂ ਛੇਕਤਾ।
ਹਾਂਜੀ। ਹਾਂਜੀ। ਅੱਛਾ, ਪਰਿਵਾਰ ਨੇ ਕੀਤਾ। ਛੇਕ ਦੇ।
ਇਹ ਨਾਰਾਜ਼ ਹੋ ਕੇ ਇਹ 1748 ਈਸਵੀ ਦੀ ਘਟਨਾਕ੍ਰਮ ਆ ਜਦੋਂ ਪੰਥ 'ਚੋਂ ਕਹਿੰਦੇ ਛੇਕਤਾ 48 ਦਾ,
ਅੱਛਾ ਜੀ। 1748। ਹਾਂਜੀ।
ਤੇ ਪੰਥ 'ਚ ਜਦੋਂ ਛੇਕਤੇ ਤੇ ਕਹਿੰਦੇ ਜੀ ਇਹ ਮੁਗਲ ਫੌਜ 'ਚ ਭਰਤੀ ਹੋ ਜਾਂਦੇ ਆ। ਜਲੰਧਰ ਦੀਨਾ ਬੇਗ ਦੀ ਫੌਜ ਦੇ ਵਿੱਚ ਜਿਹੜੇ ਫੌਜਦਾਰ ਹੁੰਦੇ ਆ ਉਹਨਾਂ ਦੀ ਫੌਜ 'ਚ ਭਰਤੀ ਹੋ ਜਾਂਦੇ ਆ।
ਠੀਕ ਹੈ।
ਫਿਰ ਮੁਗਲ ਫੌਜਾਂ
ਹਾਂਜੀ।
ਅੰਮ੍ਰਿਤਸਰ ਸਾਹਿਬ ਕਿਲ੍ਹਾ ਜਿਹੜਾ ਸਿੰਘਾਂ ਨੇ ਕਿਲ੍ਹਾ ਰਾਮਦਾਸ ਜੀ ਦੀ ਜਿਹੜੀ ਯਾਦ ਦੇ ਵਿੱਚ ਕਿਲ੍ਹਾ ਰਾਮ ਰੋਨੀ ਬਣਾਇਆ ਸੀ, ਯਾਦ ਦੇ ਵਿੱਚ ਬਣਾਇਆ ਸੀ।
ਹਾਂਜੀ, ਗੁਰੂ ਰਾਮਦਾਸ ਦੀ ਯਾਦ ਦੇ ਵਿੱਚ ਤਿਆਰ।
ਪਹਿਲਾਂ ਕੱਚੀ ਗੜੀ ਹੁੰਦੀ ਸੀ, ਫਿਰ
ਹਾਂਜੀ, ਫਿਰ ਉਹ ਤਿਆਰ ਕੀਤਾ ਗਿਆ ਸੀ।
ਪੱਕਾ ਤਿਆਰ ਕੀਤਾ ਗਿਆ ਸੀਗਾ। ਤੇ ਉਹ ਜਿਹੜੇ ਕਿਲ੍ਹੇ ਦੀ ਉਸਾਰੀ ਵੀ ਜਿਹੜੀ ਜੱਸਾ ਸਿੰਘ ਰਾਮਗੜ੍ਹੀਆ, ਕਿਉਂ ਇਹ ਜਿਹੜੇ ਮਿਸਤਰੀ ਭਾਈਚਾਰੇ ਨਾਲ ਸੰਬੰਧਿਤ ਸੀਗੇ, ਇਹਨਾਂ ਦੇ ਸਾਥੀਆਂ ਨੇ ਉਹ ਕਿਲ੍ਹੇ ਦੀ ਉਸਾਰੀ ਕਰਾਈ ਸੀ, ਜੋ ਲਗਭਗ 40 ਕਿੱਲਿਆਂ ਦੇ ਵਿੱਚ ਦੱਸਿਆ ਜਾਂਦਾ ਸੀਗਾ।
ਹਾਂਜੀ। ਕੀਤੀ ਕਰਾਈ।
ਹੁਣ ਤਾਂ ਉਹਦਾ ਵਜੂਦ ਹੀ ਨਹੀਂ ਰਿਹਾ ਜੀ ਕਿਲ੍ਹੇ ਦਾ।
ਅੱਛਾ, ਮਤਲਬ ਕੋਈ ਉਹਦਾ ਨਾਮੋ ਨਿਸ਼ਾਨ ਨਹੀਂ।
ਨਾ ਜੀ ਨਹੀਂ। ਹੁਣ ਉਸ ਕਿਲ੍ਹੇ ਦੇ ਵਿੱਚ ਬਾਬਾ ਦੀਪ ਸਿੰਘ ਦੀ ਯਾਦ 'ਚ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼ਹੀਦਾਂ ਸਾਹਿਬ, ਹੋਰ ਜਿਹੜਾ ਕਿਲ੍ਹੇ ਦਾ ਕੋਈ ਵਜੂਦ ਉੱਥੇ ਨਹੀਂ ਰਿਹਾ।
ਸ਼ਹੀਦਾਂ ਸਾਹਿਬ, ਸ਼ਹੀਦਾਂ ਸਾਹਿਬ। ਨਹੀਂ।
ਠੀਕ ਹੈ ਜੀ। ਉਹ ਮੰਨ ਲਓ ਕਿ ਜਿਹੜੇ ਇਹਨਾਂ 'ਤੇ ਦੋਸ਼ ਲੱਗਦਾ ਹੈਗਾ ਵੀ ਇਹਨਾਂ ਨੇ ਜਿਹੜੀ ਹੱਤਿਆ ਕੀਤੀ ਕੰਨਿਆਂ ਦੀ, ਇੱਕ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਬਘੇਲ ਸਿੰਘ, ਜਿਹੜੇ ਇਹ ਸਾਰੇ ਜਿਹੜੇ ਸਿੱਖ ਜਿਹੜੇ ਯੋਧੇ ਸੀਗੇ, ਇਹਨਾਂ ਨੇ ਤਾਂ ਜਿਹੜੀਆਂ ਦੇਸ਼ ਦੀਆਂ ਜਿਹੜੀਆਂ ਧੀਆਂ ਨੂੰ ਜਿਹੜੇ ਅਬਦਾਲੀ ਵਰਗੇ ਲੈ ਜਾਂਦੇ ਸੀ ਉਹਨਾਂ ਤੋਂ ਛੁਡਾਉਂਦੇ ਹੁੰਦੇ ਸੀ।
ਹਾਂਜੀ ਹਾਂਜੀ। ਹਾਂਜੀ।
ਤੇ ਇੱਕ ਐਡਾ ਵੱਡਾ ਜਿਹੜਾ ਮਹਾਨ ਜਿਹੜਾ ਜਰਨੈਲ, ਉਹ ਆਪਦੇ ਘਰੇ ਕੰਨਿਆਂ ਦੀ ਹੱਤਿਆ ਕਿਵੇਂ ਕਰੂਗਾ?
ਸਹੀ ਗੱਲ ਹੈ।
ਹੈਂ, ਹੋਇਆ ਨਾ ਇੱਥੇ ਸ਼ੰਕਾ ਗੱਲ ਤੇ ਅਤੇ ਜਿਹੜੀ ਚੀਜ਼, ਹਾਂ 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 ਹਾਂ, ਇਹ ਮੇਰੀ ਗੱਲ ਆਪਣੇ ਅੰਮ੍ਰਿਤਸਰ ਸਾਹਿਬ ਤੇ ਆਪਣੇ ਉੱਥੇ ਗਿਆਨ ਸਿੰਘ ਜੀ ਭਮਰਾ ਨੇ, ਤੇ ਉਹ ਸੁਸਾਇਟੀ ਹੈ ਇੱਕ ਬਣੀ ਹੋਈ ਰਾਮਗੜ੍ਹੀਆ ਹੈਰੀਟੇਜ ਹਿਸਟੋਰੀਕਲ ਸੁਸਾਇਟੀ ਬਣੀ ਹੋਈ ਆ।
ਸ਼ੰਕਾ, ਪੂਰੀ ਸ਼ੰਕਾ ਹੁੰਦੀ ਹੈ ਜੀ, ਉਹ ਇਹੀ ਇਸੀ ਗੱਲ ਤੇ ਕਹਿੰਦੇ ਆ, ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਅੱਛਾ, ਉਹਨਾਂ ਦੇ ਹੈੱਡ ਹੈ ਜੀ।
ਹਾਂ, ਹੈੱਡ ਨੇ, ਉਹਨਾਂ ਨਾਲ ਮੇਰੀ ਵਿਚਾਰ ਹੋਈ, ਉਹਨਾਂ ਨੇ ਇਹ ਗੱਲ ਦੱਸੀ, ਕਹਿੰਦੇ ਵੀ ਮੈਂ ਇਸ ਗੱਲ ਤੇ ਸਹਿਮਤ ਹੀ ਨਹੀਂ ਵੀ ਐਡਾ ਵੱਡਾ ਮਹਾਨ ਜਰਨੈਲ ਜਿਹੜਾ ਧੀਆਂ ਦੀ ਰਾਖੀ ਕਰਨ ਦਾ ਹੋਵੇ, ਹੈਂ,
ਸਹੀ ਗੱਲ ਹੈ।
ਜਿਨ੍ਹਾਂ ਨਾਲ ਕੋਈ ਰਿਸ਼ਤਾ ਹੀ ਨਹੀਂ, ਹਾਂ, ਜਾਨ ਤਲੀ ਤੇ ਧਰ ਕੇ ਉਹਨਾਂ ਤੋਂ ਛੁਡਾਉਂਦੇ ਰਹੇ ਆ।
ਜਿਹੜੇ ਉਹਨਾਂ ਤੋਂ ਛੁਡਾ ਕੇ ਲੈ ਕੇ ਆਉਂਦੇ ਸੀ।
ਜਿਹੜੇ ਸੂਰਬੀਰ ਯੋਧਿਆਂ ਦੀ ਟੀਮ ਦਾ ਹੋਵੇ ਤੇ ਉਹ ਆਪਦੇ ਘਰ 'ਤੇ ਇਹ ਕੰਮ ਕਰੂ। ਤੇ ਇਹਦਾ ਮਤਲਬ ਵੀ ਉਹ ਕਹਿੰਦੇ ਸਾਰਾ ਕੁਝ ਪਲਾਂਟ ਹੈ ਇਹ ਜਿਹੜਾ ਜਿੰਨਾ ਘਟਨਾਕ੍ਰਮ ਉਹਨਾਂ ਤੇ ਹੈਗਾ।
ਅੱਛਾ ਜੀ।
ਤੇ ਜਿਹੜੀ ਫਿਰ ਇਹ ਆਪਾਂ ਹੁਣ ਗੱਲ ਵਿੱਚ ਜਿਹੜੀ ਰਹਿ ਗਈ ਆ ਵੀ ਮੁਗਲ ਫੌਜਾਂ ਕਹਿੰਦੇ ਵੀ ਕਿਲ੍ਹੇ ਤੇ ਘੇਰਾਬੰਦੀ ਕਰ ਲੈਂਦੀਆਂ।
ਹਾਂਜੀ।
ਉਹਦੇ ਵਿੱਚ ਜਿਹੜੀ ਦੀਨਾ ਬੇਗ ਫੌਜਦਾਰ ਦੀ ਜਿਹੜੀ ਜਲੰਧਰ ਦੇ ਉਹਦੀ ਜਿਹੜੀ ਫੌਜ ਆ, ਉਹਦਾ ਕਮਾਂਡਰ ਕਹਿੰਦੇ ਜੀ ਜੱਸਾ ਸਿੰਘ ਰਾਮਗੜ੍ਹੀਆ ਸੀ, ਇਹ ਵੀ ਕਿਲ੍ਹੇ ਨੂੰ ਘੇਰਾਬੰਦੀ ਕਰ ਲੈਂਦੇ ਆ।
ਰਾਮਗੜ੍ਹ।
4 ਮਹੀਨੇ ਘੇਰਾਬੰਦੀ ਰਹਿੰਦੀ ਆ ਤੇ ਜਿਹੜੇ ਸਿੱਖ ਫੌਜੀ ਆ ਕਿਲ੍ਹੇ 'ਚ ਸੀ, ਉਹਨਾਂ ਦਾ ਰਾਸ਼ਨ ਪਾਣੀ ਖਤਮ ਹੋ ਜਾਂਦਾ।
ਹਾਂਜੀ।
ਫੇਰ ਕਹਿੰਦੇ ਵੀ ਜੱਸਾ ਸਿੰਘ ਦੇ ਮਨ 'ਚ ਜਿਹੜਾ ਆਪਣੇ ਭਰਾਵਾਂ ਪ੍ਰਤੀ ਮੋਹ ਜਾਗਦਾ ਤੇ ਫਿਰ ਕਹਿੰਦੇ ਵੀ ਉਹ ਉੱਥੇ ਮੈਦਾਨੇ ਜੰਗ 'ਚੋਂ ਤੀਰ ਨਾਲ ਕਿਲ੍ਹੇ ਦੇ ਵਿੱਚ ਸੁਨੇਹਾ ਭੇਜਦੇ ਵੀ ਮੈਂ ਤੁਹਾਡੇ ਨਾਲ ਆ। ਤੇ ਫਿਰ ਜਦੋਂ ਨਾਲ ਉੱਥੇ ਰਲ ਜਾਂਦੇ ਤੇ ਫਿਰ ਜਿਹੜੀ ਉਹ ਪਾਸਾ ਪਲਟ ਜਾਂਦਾ ਜਿਹੜਾ ਲੜਾਈ ਦਾ, ਤੇ ਉਹ ਜਿਹੜੀ ਜਿੱਤ ਪ੍ਰਾਪਤ ਹੁੰਦੀ ਆ।
ਹਾਂਜੀ।
ਤੇ ਉਹਦੇ ਵਿੱਚ ਆਪਣੇ ਗਿਆਨ ਸਿੰਘ ਜੀ ਭਮਰਾ ਦੱਸਦੇ, ਕਹਿੰਦੇ ਜੀ ਗੱਲ ਇਹ ਨਹੀਂ ਸੀਗੀ, ਗੱਲ ਅਸਲ ਦੇ ਵਿੱਚ ਲੜਾਈ ਹੋਈ ਜ਼ਰੂਰ ਆ। ਪਹਿਲੀ ਗੱਲ ਤਾਂ ਜੇ
ਤੇ ਪਹਿਲੀ ਗੱਲ ਤਾਂ ਇੱਥੋਂ ਹੀ ਝੂਠ ਆਉਂਦਾ ਭਾਣਾ ਸਾਹਿਬ ਕਿ ਜਿਹੜਾ ਉਹ ਕਹਿੰਦੇ ਵੀ ਤੀਰ ਨਾਲ ਸਿੱਟਿਆ, ਤੋ ਤੀਰ ਨਾਲ ਸਿੱਟ ਕੇ ਇੱਕ ਵਾਰੀ ਚ ਮੰਨ ਗਏ ਮੇਰਾ ਸਾਡਾ ਦੁਸ਼ਮਣ ਸੀਗਾ ਤੇ ਇੰਨੀ ਛੇਤੀ ਭਰਾ ਕਿਵੇਂ ਬਣਾ ਲੈਣਗੇ।
ਹਾਂਜੀ, ਹਾਂ, ਹੁਣ ਐਡੀ ਐਡੀ ਕਿੱਡੀ ਕੁ ਤੁਹਾਡੀ ਗੱਲਬਾਤ ਹੋ ਗਈ ਵੀ ਇੱਕ, ਠੀਕ ਹੈ ਨਾ।
ਹਾਂ, ਵੀ ਇੰਨੇ ਵੀ ਕੀ ਤੁਹਾਡਾ ਰਲ ਮਿਲ ਗਏ ਤੁਸੀਂ, ਨਹੀਂ ਤਾਂ ਵੇਖਿਆ ਜਾਵੇ ਤਾਂ ਪੱਤੇ ਖਾਨ ਤੱਕ ਮਜਬੂਰ ਹੋ ਗਏ ਜੇ ਗੁਰੂ ਗੋਬਿੰਦ ਸਾਹਿਬ ਨਾਲ ਆਪਣੇ ਸਿੱਖ ਸੀਗੇ, ਪਰ ਉਹਨਾਂ ਨੇ ਈਨ ਨਹੀਂ ਮੰਨੀ ਸੀ।
ਹਾਂ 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 ਹਾਂ।
ਵੇਖੀ ਜਾਵੇ ਤਾਂ ਇੱਕ ਗੱਲ ਜੀ, ਪਰ ਹਾਂਜੀ,
ਨਹੀਂ, ਇਹ ਗੱਲ ਔਖੀ ਆ ਨਾ, ਮੁਗਲ ਫੌਜਾਂ ਦੇ ਵਿੱਚ ਜਿਹੜਾ ਆਪਣਾ ਮੰਨ ਲਓ ਲੜਾਈ ਬਖਸ਼ ਦਿੰਦੀ, ਉੱਥੇ ਉਹਨਾਂ ਨੂੰ ਜਿਉਂਦਾ ਛੱਡਦੀ ਵੀ ਤੈਨੂੰ ਅੰਦਰ ਤਾਂ ਅਸੀਂ ਬਾਹਰ ਜਾਣ ਦੇਵਾਂਗੇ ਵੀ ਤੂੰ ਸਾਡੇ ਨਾਲ।
ਨਾਲੇ ਮੁਗਲ ਫੌਜ ਉਹਨਾਂ ਨੂੰ ਬਖਸ਼ ਦਿੰਦੀ ਜੀ। ਹਾਂ, ਪਹਿਲਾਂ ਤੂੰ ਸਾਡੇ ਨਾਲ ਹੀ ਨਿਬੜ ਲੈ, ਬਾਅਦ ਚ ਗੱਲ ਕਰ।
ਹਾਂ, ਤੇ ਉਹਦੇ ਵਿੱਚ ਅਸਲ ਦੇ ਵਿੱਚ ਕੀ ਹੈਗੀ ਆ ਕਹਾਣੀ ਵੀ ਜਿਹੜੀ ਮਿਸਲਾਂ ਦੀ ਜਿਹੜੀ ਮਿਸਲਾਂ ਨੇ ਨਾ, 1748, 29 ਮਾਰਚ 1748 ਦੇ ਵਿੱਚ ਖਾਲਸਾ ਜਿਹੜਾ ਖਾਲਸਾ ਦਲ ਦੀ ਨਵਾਬ ਕਪੂਰ ਸਿੰਘ ਸਥਾਪਨਾ ਕਰਦੇ ਆ,
ਅੱਛਾ ਜੀ।
ਠੀਕ ਹੈ ਨਾ ਜੀ। ਉਹਦੇ ਵਿੱਚ 11 ਮਿਸਲਾਂ ਜਿਹੜੀਆਂ ਖਾਲਸਾ ਦਲ ਦੀ ਅਗਵਾਈ ਦੇ ਵਿੱਚ ਜਿਹੜੀਆਂ ਸਥਾਪਿਤ ਹੁੰਦੀਆਂ, 65 ਜੱਥੇ ਸੀ ਇਹ ਤੋਂ ਪਹਿਲਾਂ। ਬੁੱਢਾ ਦਲ ਤੇ ਤਰਨਾ ਦਲ ਦੇ ਨਾਂ ਤੇ 65 ਜੱਥੇ ਵੱਖ-ਵੱਖ ਸੀ, ਉਹਨਾਂ ਨੂੰ ਇਕੱਠਾ ਕਰਕੇ 11 ਮਿਸਲਾਂ ਦੇ ਵਿੱਚ ਜਿਹੜੀ 12ਵੀਂ ਮਿਸਲ ਸੀ ਨਾ, ਆਲਾ ਸਿੰਘ ਦੀ ਫੁਲਕੀਆ ਮਿਸਲ, ਉਹ ਸ਼ਾਮਲ ਨਹੀਂ ਸੀ
ਹਾਂਜੀ, ਮੈਨੂੰ ਲੱਗਦਾ ਤਰਨਾ ਦਲ। ਹਾਂਜੀ। ਅੱਛਾ।
ਦਲ ਖਾਲਸਾ ਦੇ ਵਿੱਚ। ਤੇ ਇਹ ਆਦਾ ਮਾਰਚ 1748 ਵਿੱਚ ਤਾਂ ਜਿਹੜੀ ਰਾਮਗੜ੍ਹੀਆ ਮਿਸਲ ਹੋਂਦ ਚ ਆਉਂਦੀ ਆ, ਤੇ ਜੇ ਇਹਨਾਂ ਦੀ ਗੱਲ ਮਾਰਚ ਜਿਹੜੀ 1748 ਤੋਂ ਲੈ ਕੇ ਜਿਹੜਾ ਪੰਥ 'ਚ ਸੇਕਣ ਦੀ ਘਟਨਾਕ੍ਰਮ, ਫੌਜ 'ਚ ਭਰਤੀ ਹੋਣਾ, ਫਿਰ ਲੜਾਈ ਲੜਨਾ, 4 ਮਹੀਨੇ ਘੇਰਾਬੰਦੀ, ਇਹ ਤਾਂ ਫਿਰ ਸਾਲ ਦੇ ਅਖੀਰ 'ਚ ਚਲੀ ਗਈ ਗੱਲ।
ਇਹ ਤਾਂ
ਇਹ ਜਿਹੜੀ ਗੱਲ ਜੱਚਦੀ ਨਹੀਂ ਨਾ, ਜਦੋਂ ਮਿਸਲ ਤਾਂ 1748 ਦੇ ਵਿੱਚ ਮਾਰਚ ਦੇ ਵਿੱਚ ਹੋਂਦ ਚ ਆਉਂਦੀਆਂ ਹਨਾ, ਤੇ ਉੱਥੇ ਕੀ ਹੁੰਦਾ ਹੈ ਵੀ ਮਿਸਲਾਂ ਦੇ ਵਿੱਚ ਛੋਟੇ-ਮੋਟੇ ਮਤਭੇਦ ਹੋ ਸਕਦੇ ਆ, ਠੀਕ ਹੈ ਨਾ।
ਹਾਂਜੀ।
ਤੇ ਲੜਾਈ ਹੋਈ ਹੋਣੀ, ਉਦੋਂ ਮਿਸਲ ਹੋਂਦ 'ਚ ਆਈ ਨਹੀਂ ਸੀ ਰਾਮਗੜ੍ਹੀਆ ਮਿਸਲ, ਵੱਖ-ਵੱਖ ਇਹ ਜੱਥੇ ਸੀਗੇ।
ਹਾਂਜੀ।
ਇਹਨਾਂ ਨੇ ਆਪਦਾ ਹੋ ਸਕਦਾ ਵੀ ਉਹ ਲੜਾਈ ਦੇ ਵਿੱਚ ਪਹਿਲਾਂ ਭਾਗ ਨਾ ਲਿਆ ਹੋਵੇ, ਮੁੜ ਕੇ ਜਦੋਂ ਭਾਗ ਲਿਆ ਲੜਾਈ ਦੇ ਵਿੱਚ ਤੇ ਲੜਾਈ ਦਾ ਇਹਨਾਂ ਨੇ ਪਾਸਾ ਪਲਟਤਾ ਹੋਵੇ ਤੇ ਹਾਂ ਹਾਂ, ਉਹ ਗੱਲ ਸੱਚੀ ਲੱਗਦੀ ਆ ਵੀ ਜਦੋਂ ਇਹਨਾਂ ਨੇ ਉਹ ਲੜਾਈ ਦੇ ਵਿੱਚ ਭਾਗ ਲਿਆ, ਉਹ ਪਾਸਾ ਪਲਟਿਆ ਗਾ, ਮੁਗਲ ਫੌਜਾਂ ਜਿਹੜੀਆਂ
ਉੱਧਰ ਜਾ ਕੇ ਬਾਅਦ ਚ ਪਾਸਾ ਪਲਟ ਕੇ ਸਿੱਖਾਂ ਵੱਲ ਹੀ ਆ ਕੇ ਤੇ ਸਿੱਖਾਂ ਨੂੰ ਜਿੱਤ ਪ੍ਰਾਪਤ ਕਰਾਈ ਸੀ। ਮੈਦਾਨ ਛੱਡ ਕੇ ਭੱਜ।
ਮੈਦਾਨ ਛੱਡ ਕੇ ਭੱਜ ਗਈਆਂ ਤੇ ਜੱਸਾ ਸਿੰਘ ਰਾਮਗੜ੍ਹੀਆ ਜਿਹੜਾ ਇਚੋਗਲੀਆ ਤੋਂ ਰਾਮਗੜ੍ਹੀਆ, ਫਿਰ ਜਿਹੜੇ ਦਲ ਖਾਲਸਾ ਦੇ ਜਿਹੜੇ ਆਗੂ ਸੀ, ਉਹ ਇਸ ਗੱਲ ਤੋਂ ਬੜੇ ਇਹਨਾਂ ਤੇ ਖੁਸ਼ ਹੋਏ, ਠੀਕ ਆ।
ਹਾਂਜੀ। ਜਿੱਤ ਦੀ ਪ੍ਰਾਪਤੀ ਹੋਈ।
ਇਹਨਾਂ ਨੂੰ ਹਾਂ ਜਿੱਤ ਪ੍ਰਾਪਤ, ਇਹਨਾਂ ਨੂੰ ਫਿਰ ਜਿਹੜਾ ਜਿਹੜੇ ਰਾਮਗੜ੍ਹ ਜਿਹੜੇ ਕਿਲ੍ਹਾ ਜਿਹੜਾ ਸੀਗਾ ਰਾਮਰੌਣੀ ਕਿਲ੍ਹਾ, ਇਹਦਾ ਨਾਮ ਬਦਲ ਕੇ ਕਿਲ੍ਹਾ ਰਾਮਗੜ੍ਹ ਰੱਖਤਾ ਤੇ ਇਹਨਾਂ ਨੂੰ ਕਿਲ੍ਹੇ ਦਾ ਆਗੂ ਬਣਾ ਦਿੱਤਾ ਗਿਆ।
ਹਾਂਜੀ। ਰਾਮਗੜ੍ਹ। ਠੀਕ ਹੈ।
ਤੇ ਰਾਮਗੜ੍ਹੀਆ ਮਿਸਲ ਜਿਹੜੀ ਆ ਉਦੋਂ ਫਿਰ ਹੋਂਦ 'ਚ ਆਉਂਦੀ ਆ। ਤੇ ਫਿਰ ਇਸੇ ਤਰ੍ਹਾਂ ਜਿਹੜੇ ਇਹ ਜੱਸਾ ਸਿੰਘ ਜਿਹੜੇ ਰਾਮਗੜ੍ਹੀਆ ਸੀ, ਇਹਨਾਂ ਦੇ ਨਾਲ ਜਿਹੜੇ ਇਹਨਾਂ ਦੇ ਜਿਹੜੇ ਮਿਸਤਰੀ ਭਾਈਚਾਰਾ ਸੀ, ਜਿਹੜੇ ਇਹਨਾਂ ਦੇ ਨਾਲ ਸਾਥੀ ਸੀ, ਉਹ ਫਿਰ ਜਿੰਨੇ ਆਪਦਾ ਰਾਮਗੜ੍ਹ ਕਿਲ੍ਹੇ ਦੇ ਵਿੱਚ ਰਹਿੰਦੇ ਸੀ, ਆਪਣੇ ਆਪ ਨੂੰ ਰਾਮਗੜ੍ਹੀਆ ਅਖਵਾਉਣ ਲੱਗ ਗਏ। ਇਹ ਇਹਨਾਂ ਦਾ ਇਤਿਹਾਸ ਹੈ।
ਠੀਕ ਹੈ। ਫਿਰ ਜੱਸਾ ਸਿੰਘ ਰਾਮਗੜ੍ਹੀਆ ਤੁਸੀਂ ਦੱਸਤਾ ਵੀ ਇਚੋਕਿਲੀਆ ਤੋਂ ਰਾਮਗੜ੍ਹੀਆ ਆਏ ਬਣੇ, ਉਹਨਾਂ ਦਾ ਨਾਮ ਆਏ ਪਿਆ, ਉੱਥੇ ਰਹਿਣ ਲੱਗ ਗਏ, ਉਹਨਾਂ ਨੂੰ ਰਾਮਗੜ੍ਹੀਆ ਕਹਿਣ ਜਾਣ ਲੱਗ ਗਿਆ।
ਜੀ ਜੀ। ਹੂੰ ਹੂੰ
ਫਿਰ ਜਿਹੜੇ ਰਾਮਗੜ੍ਹੀਆ ਮਿਸਲ ਦੇ ਵਿੱਚ ਜਿੰਨੇ ਵੀ ਮਤਲਬ ਤਰਖਾਣ ਭਾਈਚਾਰੇ ਜਿੰਨੇ ਵੀ ਇਹਨਾਂ ਦੇ ਨਾਲ ਮਿਸਲ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਕਹਿੰਦੇ ਬਹੁਤ ਯਾਦਗਾਰੀ ਕੰਮ ਕੀਤੇ ਆ ਜੀ, ਬਹੁਤ ਜੰਗਾਂ ਦੇ ਵਿੱਚ ਇਹਨਾਂ ਨੇ ਸ਼ਾਮਲ ਹੋਏ ਆ।
ਹੂੰ। ਹਾਂ ਬਿਲਕੁਲ ਜੀ, ਬਿਲਕੁਲ। ਹੂੰ।
ਉਹਦੇ ਬਾਰੇ ਕੋਈ ਵਿਚਾਰ ਤੁਸੀਂ ਦੱਸੋ ਜੀ, ਉਹਦੇ ਬਾਰੇ ਚਾਨਣਾ ਪਾਓ।
ਦੇਖੋ, ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਦੇ ਵਿੱਚ 1767 ਦੇ ਵਿੱਚ ਇਹ 11 ਮਿਸਲਾਂ ਨੇ
ਹਾਂਜੀ।
ਅਹਿਮਦ ਸ਼ਾਹ ਅਬਦਾਲੀ ਨੂੰ ਲਾਹੌਰ 'ਤੇ ਕਬਜ਼ਾ ਕਰਕੇ ਉਹਨੂੰ ਭਜਾਇਆ, ਸਿੱਖ ਰਾਜ ਸਥਾਪਿਤ ਕੀਤਾ।
ਅੱਛਾ ਜੀ। ਅੱਛਾ ਜੀ।
1767 ਤੋਂ ਲੈ ਕੇ 1799 ਤੱਕ 32 ਸਾਲ ਮਿਸਲਾਂ ਦਾ ਜਿਹੜਾ ਸਿੱਖ ਰਾਜ, ਜਿਹੜਾ ਪਹਿਲਾ ਜਿਹੜਾ ਸਿੱਖ ਰਾਜ ਹੈ ਨਾ ਸਥਾਪਿਤ ਕੀਤਾ।
32 ਸਾਲ। ਮਹਾਰਾਜਾ ਰਣਜੀਤ ਸਿੰਘ ਤੋਂ ਪਹਿਲਾਂ।
ਹਾਂਜੀ, ਮਹਾਰਾਜਾ ਰਣਜੀਤ ਸਿੰਘ ਦਾ ਉਦੋਂ ਬਾਅਦ ਰਾਜ ਆ ਗਿਆ। ਹਾਂ, ਇਹ ਹੁੰਦਾ ਇਹ ਹੈਗਾ ਵੀ ਲਾਹੌਰ ਦੇ ਵਿੱਚ ਜਿਹੜਾ ਤਖਤ ਸੀ, ਉੱਥੇ ਫਿਰ ਜਿਹੜੀਆਂ ਇਹ ਫੌਜਾਂ ਸੀ, ਮੁਗਲ ਫੌਜਾਂ ਸੀ, ਅਫਗਾਨ ਸੀ, ਉਹ ਇਹਨਾਂ ਦੀ ਆਪਸ ਵਿੱਚ ਇਹਨਾਂ ਦਾ ਚੱਲਦਾ ਰਹਿੰਦਾ ਸੀ ਲੜਾਈ, ਕੋਈ ਕਿਤੇ ਇੱਕ ਫੇਰ ਜਿੱਤ ਗਿਆ, ਫਿਰ ਉਹ ਆ ਗਿਆ।
ਹਾਂਜੀ। ਹਾਂਜੀ।
ਬਾਕੀ ਜਿਹੜੇ ਇਲਾਕੇ ਸੀ, ਜਿਹੜੀਆਂ 11 ਮਿਸਲਾਂ ਦਾ ਜਿਹੜਾ ਜਿਹੜਾ ਇਲਾਕਾ ਸੀ, ਉੱਥੇ ਫਿਰ ਜੱਸਾ ਸਿੰਘ ਜਿਹੜਾ ਆਹਲੂਵਾਲੀਆ ਜਿਹੜੇ ਇਹਨਾਂ ਦੇ ਮੁਖੀ ਸੀਗੇ, ਉਹਨਾਂ ਨੇ ਫਿਰ ਇਹ ਕਿਹਾ ਵੀ ਜਿਹੜਾ ਜਿਹੜਾ ਤੁਹਾਡਾ ਇਲਾਕਾ ਤੁਸੀਂ ਉੱਥੇ ਆਪਦਾ ਰਾਜ ਸਥਾਪਿਤ ਕਰ ਲਓ।
ਹਾਂਜੀ।
ਉਹ ਉੱਥੇ ਉੱਥੇ ਜਿਵੇਂ ਹੁਣ ਇਹਨਾਂ ਦਾ ਜਿਹੜਾ ਜੱਸਾ ਸਿੰਘ ਰਾਮਗੜ੍ਹੀਆ ਦਾ ਜਿਹੜਾ ਸੀਗਾ, ਇਹ ਅੰਮ੍ਰਿਤਸਰ ਇਹਨਾਂ ਦੀ ਮਿਸਲ ਸੀ, ਇਹਨਾਂ ਦੀ ਹਰਗੋਬਿੰਦਪੁਰਾ ਅੰਮ੍ਰਿਤਸਰ ਸਾਹਿਬ ਦੇ ਨਾਲ ਹੀ ਹੈਗਾ, ਉਹ ਇਹਨਾਂ ਦੀ ਰਾਜਧਾਨੀ ਸੀ ਰਾਮਗੜ੍ਹੀਆ ਮਿਸਲ ਦੀ।
ਅੱਛਾ। ਅੱਛਾ।
ਰਾਵੀ ਬਿਆਸ ਦੇ ਸੰਨ 'ਚ ਜਿੰਨਾ ਇਲਾਕਾ ਸੀ ਉਹ ਰਾਮਗੜ੍ਹੀਆ ਮਿਸਲ ਦਾ ਸੀਗਾ।
ਮਿਸਲ ਦਾ ਸੀ।
ਇਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਜਿਹੜੇ ਬੁੰਗੇ ਸਥਾਪਿਤ ਹੋਏ ਆ, ਤੇ ਜਿਹੜਾ ਬੁੰਗਾ ਰਾਮਗੜ੍ਹੀਆ ਇਹਨਾਂ ਨੇ ਸਥਾਪਿਤ ਕੀਤਾ।
ਹਾਂਜੀ ਹਾਂਜੀ। ਹਾਂਜੀ।
ਤੇ
ਫਿਰ ਉਹੀ ਆਪਾਂ ਕਹਿੰਦੇ ਹਾਂ ਨਾ ਜੀ, ਤੁਸੀਂ ਇਹ ਕਹਿ ਦਿੰਦੇ ਵੀ ਉਹਨਾਂ ਨਾਲ ਰੁੱਸ ਕੇ ਮੁਗਲ ਫੌਜ 'ਚ ਚਲੇ ਗਏ।
ਹਾਂ
ਉਹ ਇਤਿਹਾਸ ਤਾਂ ਹੀ ਨਹੀਂ ਸਮਝ ਆਉਂਦਾ ਹੁਣ ਕਿੱਥੇ ਤਾਂ 32 ਸਾਲ ਉਹਨਾਂ ਨੇ ਸਿੱਖ ਜਿਹੜਾ ਰਾਜ ਆ ਉਹ ਸਥਾਪਿਤ ਕਰਤਾ, ਮਾੜੇ ਮੋਟੇ ਮਤਭੇਦ ਤਾਂ ਸਾਰਿਆਂ 'ਚ ਹੀ ਹੁੰਦੇ।
ਹਾਂ, ਫਿਰ ਦੇਖੋ ਇਹ ਮਿਸਲ ਐਡੀ ਤਾਕਤਵਰ ਸੀਗੀ, ਇਹਨਾਂ ਨੇ ਸਾਰੇ ਮਿਸਲਾਂ ਨੇ ਰਲ ਕੇ ਲਾਹੌਰ ਫਤਿਹ ਕਰ ਲਿਆ।
ਹਾਂਜੀ ਹਾਂਜੀ।
ਫਿਰ ਇਹਨਾਂ ਨੇ 1783 ਵਿੱਚ, 67 'ਚ ਤੋਂ ਲੈ ਕੇ, 67 'ਚ ਤਾਂ ਸਿੱਖ ਰਾਜ ਸਥਾਪਿਤ ਹੁੰਦਾ ਲਾਹੌਰ ਦਾ, 83 ਦੇ ਵਿੱਚ ਇਹਨਾਂ ਨੇ ਆਪਣਾ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ ਚੱਲਦੇ ਚੱਲਦੇ ਜਮਨਾ ਪਾਰ ਤੇ ਗਾਂਹ ਦਿੱਲੀ ਤੱਕ ਸਾਰੇ ਇਲਾਕੇ ਇਹਨਾਂ ਨੇ ਜਿੱਤ ਲਏ
ਅੱਛਾ ਜੀ। ਹਾਂਜੀ ਹਾਂਜੀ। ਅੱਛਾ, ਮਤਲਬ ਇਹ ਮਤਲਬ ਕੱਲੀ ਰਾਮਗੜ੍ਹੀਆ ਮਿਸਲ ਕੱਲੀ ਨੇ?
ਮਿਸਲ ਨੇ। ਹਾਂ, ਇਹਨਾਂ ਨੇ ਜਿਹੜੇ ਉਹ ਇਲਾਕੇ ਜਿਹੜੇ ਆ ਸਾਰੇ ਜਿੱਤਦੇ ਗਏ, ਜਿੱਤਦੇ ਗਏ।
ਅੱਛਾ ਜੀ।
ਤੇ ਜਿਹੜਾ ਉੱਥੇ ਸ਼ਾਹ ਆਲਮ ਸੀਗਾ, ਮੁਗਲ ਬਾਦਸ਼ਾਹ ਸੀਗਾ ਦਿੱਲੀ ਦਾ, ਉਹਨੇ ਸਾਰੀ ਖਬਰ ਉਹਨੇ ਪਹਿਲਾਂ ਲੈ ਲਈ ਵੀ ਬਾਈ ਬੜੀ ਤਾਕਤ ਨਾਲ ਜਿਹੜੇ ਇਹ ਲੋਕ ਆ ਰਹੇ ਆ ਤੇ ਸਾਡੇ 'ਚ ਹੈ ਨਹੀਂ ਹਿੰਮਤ ਵੀ ਇਹਨਾਂ ਨਾਲ ਲੜਾਈ ਲੜੀਏ।
ਦਿੱਲੀ ਦਾ ਜੀ। ਹਾਂਜੀ। ਹਾਂਜੀ।
ਤੇ ਉਹਨੇ ਪਹਿਲਾਂ ਹੀ ਸਮਝੌਤਾ ਕਰ ਲਿਆ ਦਾ ਵਿੱਚ ਪਾ ਕੇ ਬੰਦੇ, ਤੇ ਜੱਸਾ ਸਿੰਘ ਰਾਮਗੜ੍ਹੀਆ, ਉਦੋਂ ਸਰਦਾਰ ਬਘੇਲ ਸਿੰਘ ਵੀ ਵਿੱਚ ਉੱਥੋਂ ਉਸ ਦਿੱਲੀ ਦੇ ਏਰੀਏ ਦੇ ਵਿੱਚ ਜਿਹੜੀ ਲੜਾਈ ਹੋਈ ਆ ਦਿੱਲੀ ਦੇ ਬਾਹਰ, ਉਹ ਸ਼ਾਮਲ ਸੀਗੇ, ਸਾਥ ਦਿੱਤਾ।
ਅੱਛਾ, ਮਤਲਬ ਜਿਹੜੇ ਬਘੇਲ ਸਿੰਘ ਨੇ ਇਹਨਾਂ ਦਾ ਸਾਥ ਦਿੱਤਾ।
ਤੇ ਇਹਨਾਂ ਨੇ ਫਿਰ ਜਿਹੜਾ ਸ਼ਾਹ ਆਲਮ ਨੇ ਇਹਨਾਂ ਨਾਲ ਸਮਝੌਤਾ ਕੀਤਾ, ਇਹਨਾਂ ਨੂੰ ਜਿਹੜੀ ਤੋਹਫੇ ਵਗੈਰਾ ਜਿਹੜੇ ਦਿੱਤੇ।
ਅੱਛਾ ਜੀ।
ਤੇ ਫਿਰ ਇੱਕ ਜਿਹੜਾ ਸਮਝੌਤੇ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਗੱਲ ਹੋਈ ਆ ਵੀ ਜਿੰਨੇ ਉੱਥੇ ਗੁਰੂ ਸਾਹਿਬ ਦੇ ਜਿਹੜੇ ਸਥਾਨ ਸੀ, ਨਿਸ਼ਾਨਦੇਹੀ ਕਰਕੇ ਬਘੇਲ ਸਿੰਘ ਹੋਰਾਂ ਦੀ ਡਿਊਟੀ ਲਾਈ ਇਹਨਾਂ ਨੇ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਫਿਰ 5, 6, 7 ਸਾਲ ਉੱਥੇ ਰਹਿ ਕੇ ਜਿੰਨੇ ਦਿੱਲੀ ਦੇ ਵਿੱਚ ਇਤਿਹਾਸਕ ਗੁਰਦੁਆਰਾ ਸਾਹਿਬ ਬਣੇ ਆ, ਉਹ ਉਸ ਸਮੇਂ ਬਣੇ ਆ ਫਿਰ।
ਹਾਂਜੀ। ਤੇ ਫਿਰ ਇਹ ਵੈਸੇ ਜੇ ਆਪਾਂ ਜਾਂਦੇ ਹਾਂ ਦਿੱਲੀ, ਮੈਂ ਵੀ ਗਿਆ ਜੀ, ਪਰ ਉੱਥੇ ਕਿਤੇ ਨੋਟ ਨਹੀਂ ਹੈਗਾ ਵੀ ਇਹ ਮਤਲਬ ਕਿ ਉਹਨਾਂ ਟਾਈਮਾਂ 'ਚ ਜਾਂ ਕੋਈ ਲਿਖਿਆ।
ਤੇ ਹਾਂਜੀ ਹਾਂਜੀ, ਨਹੀਂ ਕਿੱਥੇ ਹੈ ਇਹ ਚੀਜ਼ਾਂ, ਇਹ ਘਾਟ ਆ ਨਾ ਇਹਨਾਂ ਗੱਲਾਂ ਦੀ।
ਇਹ ਚੀਜ਼ ਲਿਖ ਕੇ ਲਾਉਣੀ ਤਾਂ ਚਾਹੀਦੀ ਹੈ ਵੀ ਸ਼ੁਰੂਆਤ ਕਿਹਨੇ ਕੀਤੀ।
ਹਾਂ, ਇਤਿਹਾਸ ਤਾਂ ਲਿਖਣਾ ਚਾਹੀਦਾ ਨਾ ਇਹ ਚੀਜ਼ਾਂ। ਇੱਥੇ ਆਪਣੇ ਤਾਂ ਜਿਹੜੇ ਦੇਖੋ ਪ੍ਰਬੰਧਕਾਂ ਨੂੰ ਸਾਰੇ ਨਹੀਂ ਮਾੜੇ ਹੁੰਦੇ, ਪਰ ਜ਼ਿਆਦੇ ਜਿਹੜੇ ਪ੍ਰਭਾਵ ਵਾਲੇ ਆ ਪ੍ਰਬੰਧਕ, ਇਹਨਾਂ ਦਾ ਤਾਂ ਕੰਮ ਬਸ ਜਿੰਨੀਆਂ ਆਪਣਾ ਪੁਰਾਤਨ ਇਤਿਹਾਸ ਆ ਉਹ ਸਾਰਾ ਮਲੀਆਮੇਟ ਕਰਕੇ ਮਾਰਬਲ ਲਾ ਦਿਓ, ਮਾਰਬਲ ਲਾ ਦਿਓ, ਕੰਧਾਂ 'ਤੇ ਲਾ ਦਿਓ, ਫਰਸ਼ਾਂ 'ਤੇ ਲਾ ਦਿਓ, ਛੱਤਾਂ 'ਤੇ ਲਾ ਦਿਓ, ਮਾਰਬਲ ਦੇ ਮਗਰ ਪਏ ਆ। ਸਾਰਾ ਇਹਨਾਂ ਨੇ ਸਿੱਖ ਇਤਿਹਾਸ ਜਿਹੜੇ ਸੀਗੇ ਆਪਣਾ ਗੁਰੂ ਸਾਹਿਬ ਨਾਲ ਸੰਬੰਧਿਤ ਸੀਗੇ ਜਾਂ ਆਪਣੇ ਕੋਈ ਹੋਰ ਜਿਹੜੇ ਇਤਿਹਾਸ ਨਾਲ ਜੁੜੀਆਂ ਜਿਹੜੀ ਕੋਈ ਆਪਣਾ
ਮਲੀਆ ਮੇਟ ਕਰ। ਹਾਂਜੀ
ਸੀਗੀਆਂ ਜਿਹੜੇ ਸਥਾਨ, ਉਹ ਸਾਰੇ ਮਲੀਆਮੇਟ ਕਰਤੇ।
ਹਾਂਜੀ
ਇੱਕ ਨਾਂ ਦੇ ਜਿਹੜੇ ਹੁਣ ਦੇਖੋ ਬੁੰਗਾ ਰਾਮਗੜੀਆ ਤੇ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਕਿੰਨੇ ਬੁੰਗੇ ਸੀ, ਕਿੱਧਰ ਗਏ?
ਹਾਂਜੀ। ਇੱਕ ਹੀ ਰਹਿ ਗਿਆ ਜੀ।
ਇੱਕੋ ਹੀ ਰਹਿ ਗਏ। ਇਹ ਭਮਰਾ ਸਾਹਿਬ ਦੱਸਦੇ, ਕਹਿੰਦੇ ਇਹ ਜਿਹੜੇ ਆਪਣੇ ਰਾਮਗੜੀਆ ਬੁੰਗਾ ਸੀ, ਇਹਦਾ ਗੇਟ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਸੀਗਾ ਤੇ ਸੰਗਤ ਨੂੰ ਪਤਾ ਲੱਗਦਾ ਸੀ ਵੀ।
ਅੱਛਾ ਜੀ।
ਤੇ ਜਿਹੜੇ ਇੱਥੇ ਜਿਹੜੀ ਅਹਿਮ ਜਿਹੜੀ ਗੱਲ ਮੈਂ ਤੁਹਾਨੂੰ ਦੱਸਦਾ ਵੀ ਉੱਥੋਂ ਜਦੋਂ ਦਿੱਲੀ ਫਤਿਹ ਕੀਤੀ ਨਾ ਜੱਸਾ ਸਿੰਘ ਰਾਮਗੜੀਆ ਨੇ, ਉੱਥੋਂ ਦਿੱਲੀ ਤਖਤ ਦੀ ਸੈੱਲ
ਹਾਂਜੀ ਹਾਂਜੀ ਹਾਂਜੀ। ਉਸ ਮਤਲਬ ਉੱਥੋਂ ਦੇ ਮਹਾਰਾਜੇ।
ਤੇ ਪਿੱਲਰ ਪੱਟ ਕੇ ਇੱਥੇ ਦਰਬਾਰ ਸਾਹਿਬ ਲਿਆਏ।
ਅੱਛਾ ਜੀ। ਸਥਾਪਿਤ ਕੀਤੀ, ਸਥਾਪਿਤ ਕੀਤੀ।
ਹਾਂ, ਉਹ ਜਿਹੜੀ ਸੈੱਲ ਆ ਨਾ 6.25 ਫੁੱਟ ਲੰਮੀ ਆ, 4.5 ਫੁੱਟ ਚੌੜੀ ਆ, 9 ਇੰਚ ਮੋਟੀ ਆ।
ਅੱਛਾ ਜੀ।
ਉਹ ਸੈੱਲ ਜਿੱਥੇ ਮੁਗਲ ਬਾਦਸ਼ਾਹ ਬਹਿ ਕੇ ਹੁਕਮ ਚਲਾਉਂਦੇ ਹੁੰਦੇ ਸੀ, ਉਹ ਸੈੱਲ ਪੱਟ ਕੇ ਦਿੱਲੀ ਤਖਤ ਦੀ ਤੇ ਉਹ ਜਿਹੜਾ ਬੁੰਗੇ ਰਾਮਗੜੀਏ ਦੇ ਵਿੱਚ ਸਥਾਪਿਤ ਕਰਤੀ।
ਅੱਛਾ ਜੀ।
ਤੇ ਹਾਂ, ਪੁਰਾਤਨ ਸਮਿਆਂ ਦੇ ਵਿੱਚ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਗੇਟ ਹੁੰਦਾ ਸੀ, ਸੰਗਤ ਦਰਸ਼ਨ ਕਰਦੀ ਸੀ, ਮਾਣ ਨਾਲ ਸਿੱਖਾਂ ਦਾ ਜਿਹੜਾ ਸਿਰ ਉੱਚਾ ਹੁੰਦਾ ਸੀਗਾ ਵੀ ਅਸੀਂ ਦੇਖੋ ਸਾਡੇ ਪੁਰਖਿਆਂ ਨੇ ਕਿੱਡੇ ਕਿੱਡੇ ਕੰਮ ਕਰੇ ਆ।
ਇੱਕ ਤਰ੍ਹਾਂ ਦੀ ਮਤਲਬ ਨਿਸ਼ਾਨੀ ਸੀ ਵੀ ਅਸੀਂ ਦਿੱਲੀ ਫਤਿਹ ਕਰ ਕਾਰ। ਹਾਂਜੀ ਹਾਂਜੀ।
ਸਾਡੇ ਜਿਹੜੇ ਉਦੋਂ ਬਾਅਦ ਜਦੋਂ ਸ਼੍ਰੋਮਣੀ ਕਮੇਟੀ ਬਣ ਗਈ ਤੇ ਇਹ ਮਸੰਦ ਹੀ ਸਾਬਤ ਹੋਏ ਆ ਵੀ ਇਹਨਾਂ ਨੇ ਹੌਲੀ ਹੌਲੀ ਉਹ ਜਿਹੜੀ ਚੀਜ਼ ਆ, ਗੇਟ ਜਿਹੜਾ ਹੁਣ ਬੁੰਗਾ ਰਾਮਗੜ੍ਹੀ ਦੇ ਗੇਟ ਪਤਾ ਕਿੱਥੇ ਆ? ਲੰਗਰ ਹਾਲ ਦੇ ਪਿੱਛੇ।
ਲੰਗਰ ਹਾਲ ਦੇ ਗੇਟ ਦੇ ਬੈਕ ਪਿਛਲੇ ਪਾਸੇ।
ਉਹ ਕਿਸੇ ਨੂੰ ਪਤਾ ਹੀ ਨਹੀਂ। ਫੇਰ ਜਿਹੜਾ ਇਤਿਹਾਸ ਨਹੀਂ ਉੱਥੇ ਬੁੰਗੇ ਦੇ ਪਰਿਕਰਮਾ ਦੇ ਨਾਲ ਬੁੰਗਾ, ਉੱਥੇ ਤੁਸੀਂ ਇਤਿਹਾਸ ਤਾਂ ਲਿਖ ਕੇ ਲਾਓ ਨਾ ਵਧੀਆ ਕਰਕੇ। ਜੇ ਤੁਸੀਂ ਊਂ ਤਾਂ ਉੱਚਾ ਜਿਹਾ ਕਰਕੇ ਕੋਈ ਬੋਰਡ ਲਾ ਵੀ ਦਿੱਤਾ, ਕਿਸੇ ਨੇ ਕਿਹੜਾ ਪੜ੍ਹਨਾ?
ਸਾਹਮਣੇ ਲਾਓ।
ਸਾਹਮਣੇ ਲਾਓ, ਤੁਸੀਂ ਦੱਸੋ ਵੀ ਇੱਥੇ ਭਾਈ ਆਹ ਜਿਹੜੀ ਸੈੱਲ ਪਈ ਆ, ਮੁਗਲ ਤਖਤ ਦੀ ਸੈੱਲ ਪਈ ਆ, ਇਹ ਇਤਿਹਾਸ ਆ ਸਾਡੇ ਜਿਹੜੇ ਯੋਧਿਆਂ ਦਾ।
ਤੇ ਤੁਹਾਡੀ ਗੱਲ ਤਾਂ ਹੋਈ ਆ ਭੰਵਰਾ ਸਾਹਿਬ ਨਾਲ ਜੀ, ਤੇ ਉਹ ਕੋਈ ਐਕਸ਼ਨ ਲੈਂਦੇ ਆ ਇਸ ਚੀਜ਼ ਦੇ ਉੱਤੇ?
ਹਾਂਜੀ, ਉਹ ਕਰਦੇ ਜਿੰਨੀ ਕੋਸ਼ਿਸ਼ ਹੁੰਦੀ, ਉਹਨੂੰ ਪਤਾ ਵੀ ਜਿਹੜੇ ਇਹ ਲੀਡਰ ਲੋਕ ਆ ਬਹੁਤ
ਉਹ ਤਾਂ ਹੈਗੀ ਹੈ।
ਜਿਹੜੇ ਮਾੜੀ ਜਿਹੜੀ ਨਾ ਹਾਂਜੀ ਹਾਂਜੀ ਕਹਿਣਾ ਤੇ ਕਰਨਾ ਇਹਨਾਂ ਨੇ ਆਪਦੀ ਮਰਜ਼ੀ ਨਾਲ ਹੀ ਹੁੰਦਾ।
ਹਾਂਜੀ
ਤੇ ਉਹਨਾਂ ਨੇ ਦੇਖੋ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਕਿਲ੍ਹਾ ਰਾਮਗੜ੍ਹ ਦਾ ਵਜੂਦ ਲੋਕਾਂ ਨੇ ਇਕੱਲਾ ਗੁਰਦੁਆਰਾ ਸਾਹਿਬ ਵਾਲੀ ਜਗ੍ਹਾ ਬਚੀ, ਬਾਕੀ ਸਾਰਾ ਕਬਜ਼ਾ ਕਰ ਲਿਆ।
ਹਾਂਜੀ
ਇੱਕ ਕਿਲ੍ਹਾ ਗੁਰੂ ਹਰਗੋਬਿੰਦ ਸਾਹਿਬ ਨੇ ਅੰਮ੍ਰਿਤਸਰ ਸਭ ਤੋਂ ਪਹਿਲਾ ਕਿਲ੍ਹਾ ਲੋਹਗੜ੍ਹ ਦਾ ਬਣਾਇਆ ਸੀ।
ਹਾਂਜੀ। ਸਭ ਤੋਂ ਪਹਿਲਾਂ ਉਹ ਸੀ ਲੋਹਗੜ੍ਹ ਦਾ ਕਿਲ੍ਹਾ।
ਉੱਥੇ ਵੀ ਇਕੱਲਾ ਗੁਰਦੁਆਰਾ ਸਾਹਿਬ ਬਚਿਆ, ਕਿਲ੍ਹੇ ਦਾ ਵਜੂਦ ਖਤਮ।
ਖਤਮ।
ਅੰਮ੍ਰਿਤਸਰ ਇੱਕ ਕਿਲ੍ਹਾ ਜਿਹੜਾ ਰਣਜੀਤ ਸਿੰਘ ਹੋਰਾਂ ਨੇ ਕਿਲ੍ਹਾ ਗੋਬਿੰਦਗੜ੍ਹ ਸਾਹਿਬ ਸਥਾਪਿਤ ਕੀਤਾ ਸੀ, ਉਹਦਾ ਹੈਗਾ ਵਜੂਦ।
ਥੋੜ੍ਹਾ ਬਹੁਤ ਹੀ ਹੈ।
ਹਾਂ, ਤੇ ਇਹ ਜਿਹੜੀ ਚੀਜ਼ ਆ ਨਾ, ਆਪਣਾ ਜਿਹੜਾ ਇਤਿਹਾਸ ਆ ਆਪਣਾ, ਜਿਹੜੀ ਦੇਖੋ ਵੀ ਕਿਲ੍ਹਾ ਜਿਹੜਾ ਰਾਮਗੜ੍ਹ, ਜਿਹੜਾ ਰਾਮਗੜ੍ਹ ਦਾ ਕਿਲ੍ਹਾ ਸਥਾਪਿਤ ਹੋ ਗਿਆ, ਫਿਰ ਇਹਨਾਂ ਨੇ ਆਪਣਾ ਭਮਰਾ ਸਾਹਿਬ ਦੱਸਦੇ ਆ ਕਿਤੇ ਆਪਣਾ ਸਰੋਤਿਆਂ ਨੂੰ ਉਹਨਾਂ ਨਾਲ ਮੁਲਾਕਾਤ ਕਰਾਵਾਂਗੇ ਸਾਰਾ ਜੋ ਵੀ ਇਤਿਹਾਸ ਬਾਰੇ, ਬਹੁਤ ਵੱਡੇ ਇਤਿਹਾਸਕਾਰ ਆ ਉਹ, ਤੇ ਉਹ ਜ਼ਰੂਰ ਉਹਨਾਂ ਦੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਵਾਂਗੇ ਕਿਸੇ ਟਾਈਮ।
ਹਾਂਜੀ ਹਾਂਜੀ
ਤੇ ਉਹ ਦੱਸਦੇ ਜੀ, ਫਿਰ ਅਸੀਂ ਜਿਹੜਾ ਗੇਟ ਆ ਕਿਲ੍ਹਾ ਰਾਮਗੜ੍ਹ ਦਾ ਜਿਹੜਾ ਦਰਵਾਜ਼ਾ ਸੀ, ਉਹ ਵੀ ਅਲੋਪ ਹੋ ਗਿਆ ਸੀ।
ਹਾਂਜੀ ਹਾਂਜੀ। ਉਹ ਤਾਂ ਹੁਣ ਹੀ ਇਹਨਾਂ ਨੇ ਹੋਂਦ 'ਚ ਲਿਖਿਆ ਜੀ, ਪਿੱਛੇ ਜੇ ਮੈਂ ਵੇਖਿਆ ਉੱਥੇ।
ਹਾਂ, ਕੈਪਟਨ ਸਰਕਾਰ ਵੇਲੇ ਇਹ ਬਣਾਇਆ।
ਹਾਂਜੀ, ਬਣਾਇਆ ਉੱਥੇ ਹੁਣ ਲਿਖਿਆ ਵੀ ਰਾਮਗੜ੍ਹ ਕਿਲ੍ਹਾ, ਰਾਮਗੜ੍ਹ ਫੋਰਟ, ਤੇ ਉਹ ਬਾਅਦ ਥੱਲੇ ਉਹਦੇ ਬਾਅਦ ਰਾਮਗੜ੍ਹ ਕਿਲ੍ਹਾ ਫੋਰਟ ਲਿਖ ਕੇ ਰਾਮਗੜ੍ਹੀਆ ਗੇਟ ਲਿਖਤਾ ਜੀ।
ਹਾਂ ਹਾਂ,
ਪਹਿਲਾਂ ਉਹ ਸੀਗਾ ਚਾਟੀ ਵਿੰਡ ਗੇਟ ਦੇ ਨਾਲ ਨਾਲ ਹਾਂਜੀ
ਲੋਕੀ ਚਾਟੀ ਵਿੰਡੋ ਪਿੰਡ ਆ ਨਾ, ਉਹਦੇ ਨਾਂ ਤੇ ਫਿਰ ਉਹ ਲੋਕੀ ਭੁੱਲ ਗਏ ਸੀਗੇ ਵੀ ਇੱਥੇ ਕੋਈ ਦਰਵਾਜ਼ਾ ਵੀ ਹੁੰਦਾ ਸੀ, ਕਿਲ੍ਹਾ ਰਾਮਗੜ੍ਹ ਦੇ ਨਾਂ ਤੇ ਦਰਵਾਜ਼ਾ ਵੀ ਹੁੰਦਾ ਸੀ।
ਹਾਂਜੀ ਹਾਂਜੀ ਹਾਂਜੀ
ਜਦੋਂ ਚੀਜ਼ ਹੀ ਖਤਮ ਕਰਤੀ, ਲੋਕਾਂ ਨੇ ਭੁੱਲਣਾ ਹੀ ਸੀ।
ਹਾਂਜੀ ਹਾਂਜੀ।
ਤੇ ਇਹ ਚੀਜ਼ ਆ ਵੀ ਆਪਣਾ ਜਿਹੜਾ ਇਤਿਹਾਸ ਆ, ਇਹਨੂੰ ਸਾਡੀ ਸਰੋਤਿਆਂ ਨੂੰ ਬੇਨਤੀ ਆ ਵੀ ਜਾਗਰੂਕਤਾ ਜੇ ਜਿਹੜੀ ਇਹ ਆਪਣੇ 'ਚ ਰਹੂਗੀ ਤੇ ਲੀਡਰ ਵੀ ਕੰਨ ਭਰਨਗੇ ਫਿਰ ਇਹ ਚੀਜ਼ ਦਾ, ਉਹ ਵੀ ਕੁਛ ਜਿਹੜਾ ਚੰਗਾ ਕਰਨਗੇ, ਨਹੀਂ ਫਿਰ ਉਹਨਾਂ ਨੇ ਆਪਦੀ ਮਰਜ਼ੀ ਦਾ ਕਰਨਾ ਜਿਵੇਂ ਉਹਨਾਂ ਦੀ ਆਕਾ ਉਹਨਾਂ ਨੂੰ ਹੁਕਮ ਕਰਦੇ ਆ।
ਉਹ ਤਾਂ ਗੱਲ ਹੈ। ਹਾਂਜੀ ਹਾਂਜੀ
ਤੇ ਦੇਖੋ ਸਿੱਖੀ ਨੂੰ ਤਾਂ ਸਾਰੇ ਪਾਸੇ ਘੇਰਾ ਪਾਇਆ, ਸਿੱਖ ਇਤਿਹਾਸ 'ਤੇ ਹਮਲੇ ਹੋ ਰਹੇ ਆ, ਸਿੱਖ ਜਿਹੜੀ ਗੁਰਬਾਣੀ ਆ, ਉਹਦੇ 'ਚ ਬੜੀਆਂ ਮਿਲਾਵਟਾਂ ਕਰਨ ਦੀ ਕੋਸ਼ਿਸ਼ ਹੋ ਰਹੀ ਆ।
ਹਾਂਜੀ ਹਾਂਜੀ। ਜੋ ਸੱਚ। ਹਾਂਜੀ ਹਾਂਜੀ
ਤੇ ਇਸ ਚੀਜ਼ 'ਤੇ ਇਹ ਹੈਗਾ ਵੀ ਜਾਗਰੂਕਤਾ ਦੀ ਲੋੜ ਹੈ ਜੀ ਬਸ।
ਹਾਂਜੀ। ਹੁਣ ਤੁਸੀਂ ਸਾਰੇ ਸਰੋਤਿਆਂ ਨੇ ਸੁਣਿਆ ਜੀ, ਜੱਸਾ ਸਿੰਘ ਰਾਮਗੜ੍ਹੀਆ ਜੋ ਕਿ ਬਹੁਤ ਮਹਾਨ ਯੋਧੇ ਹੋਏ, ਉਹਨਾਂ ਦੇ ਇਤਿਹਾਸ ਬਾਰੇ ਆਪਾਂ ਸਾਰੀ ਗੱਲਬਾਤ ਕੀਤੀ ਹੈ। ਮੈਂ ਤਾਂ ਮੇਨਲੀ ਸਾਰੇ ਹੀ ਸਰੋਤਿਆਂ ਨੂੰ ਕਹੂੰਗਾ, ਖਾਸ ਕਰਕੇ ਰਾਮਗੜ੍ਹੀਏ ਭਾਈਚਾਰੇ ਨੂੰ ਮੈਂ ਇਹ ਬੇਨਤੀ ਕਰਨਾ ਚਾਹੂੰਗਾ ਕਿ ਰਾਮਗੜ੍ਹੀਆ ਜੋ ਬੁੰਗਾ ਉੱਥੇ ਸਥਾਪਿਤ ਹੈ ਜੀ ਦਰਬਾਰ ਸਾਹਿਬ ਦੇ ਵਿੱਚ, ਭਾਣਾ ਸਾਹਿਬ ਉਹੀ ਕਹਿਣਾ ਤੁਸੀਂ, ਉੱਥੇ ਸੈੱਲ ਸੀਗੀ ਇੱਕ ਜੋ ਦਿੱਲੀ ਫਤਿਹ ਕਰਨ ਤੋਂ ਬਾਅਦ ਜੱਸਾ ਸਿੰਘ ਰਾਮਗੜ੍ਹੀਆ ਨੇ ਉੱਥੇ ਲਿਆ ਕੇ ਸਥਾਪਿਤ ਕੀਤੀ ਸੀ।
ਜੀ। ਹਾਂਜੀ ਹਾਂਜੀ।
ਉਹਦਾ ਜਿਹੜਾ ਗੇਟ ਹੈ ਉਹ ਲੰਗਰ ਹਾਲ ਦੇ ਬੈਕ ਸਾਈਡ ਤੋਂ ਖੁੱਲ੍ਹਦਾ ਸੀਗਾ, ਉੱਧਰ ਦੀ ਸਾਰਿਆਂ ਦੇ ਦਰਸ਼ਨ ਹੁੰਦੇ, ਜੋ ਕਿ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਬੰਦ ਕਰ ਦਿੱਤਾ ਗਿਆ। ਮੈਂ ਤਾਂ ਇਹ ਕਹੂੰਗਾ ਜੀ ਏਕਾ ਕੀਤਾ ਜਾਵੇ ਉੱਥੇ ਜਾ ਕੇ ਲੋਕਾਂ ਵੱਲੋਂ ਜੋ ਵੀ ਜਾਂਦੇ ਆ, ਇਕੱਲਾ ਰਾਮਗੜ੍ਹੀਆ ਭਾਈਚਾਰਾ ਨਹੀਂ, ਆਪਣਾ ਸਿੱਖ ਇਤਿਹਾਸ ਹੈ, ਸਾਰਿਆਂ ਨੂੰ ਜਾਣਾ ਚਾਹੀਦਾ ਉੱਥੇ, ਕਹਿਣਾ ਚਾਹੀਦਾ ਕਿ ਇਹਦਾ ਇਤਿਹਾਸ ਲਿਖਿਆ ਜਾਵੇ, ਇਹਨੂੰ ਚੰਗੀ ਤਰ੍ਹਾਂ ਲੋਕਾਂ ਨੂੰ ਵਿਖਾਇਆ ਜਾਵੇ, ਬੱਚਿਆਂ ਨੂੰ।
ਇਹਦਾ ਗੇਟ ਪਰਕਰਮਾ ਦੇ ਵਿੱਚ ਜ਼ਰੂਰ ਚਾਹੀਦਾ ਤਾਂ ਕਿ ਦਰਸ਼ਨ ਕਰ ਸਕਣ।
ਹਾਂਜੀ ਹਾਂਜੀ। ਗੇਟ ਪਰਕਰਮਾ ਦੇ ਵਿੱਚ ਆਵੇ, ਦਰਸ਼ਨ ਕਰ ਸਕਣ, ਉਹਦੇ ਇਤਿਹਾਸ ਉਹਦਾ ਬੋਰਡ 'ਤੇ ਲਿਖ ਕੇ ਲਾਇਆ ਜਾਵੇ।
ਹਾਂਜੀ ਹਾਂਜੀ।
ਕੋਈ ਝੂਠ ਤਾਂ ਹੈ ਨਹੀਂ, ਸੱਚ ਹੈ। ਜੇ ਕੋਈ ਚੀਜ਼ ਪਈ ਹੈ ਉਹਦੇ ਬਾਰੇ ਜ਼ਰੂਰ ਦੱਸਿਆ ਜਾਵੇ। ਬਾਕੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜੀ, ਉਹ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਸਿੱਖ ਇਤਿਹਾਸ ਨੂੰ ਡਾਊਨ ਹੀ ਕਰਦੀ ਤੁਰੀ ਆ ਰਹੀ ਹੁਣ ਤੱਕ ਤਾਂ।
ਜੀ, ਹਾਂ ਹਾਂ।
ਵੀ ਇਹਨੂੰ ਸਹੀ ਢੰਗ ਨਾ ਤਾਂ ਇਹਨਾਂ ਨੂੰ, ਮੈਂ ਤਾਂ ਇਹ ਕਹੂੰਗਾ ਜੀ ਕੋਈ ਨਾ ਤਾਂ ਸਹੀ ਮਤਲਬ ਜਿਹੜਾ ਸੇਧ ਦੇਣ ਵਾਲਾ ਬੰਦਾ ਇਹਨਾਂ ਨੂੰ ਮਿਲ ਰਿਹਾ ਜੀ।
ਚੰਗੇ ਆਗੂ ਘੱਟ ਆ, ਮਾੜੇ ਜ਼ਿਆਦੇ ਜੀ।
ਹਾਂਜੀ, ਜੇ ਕੋਈ ਚੰਗਾ ਉੱਠਦਾ ਜੀ ਉਹਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ।
ਬੋਲਣ ਦਿੱਤਾ
ਇਸੇ ਤਰ੍ਹਾਂ ਹੀ ਸਾਰੇ ਸਰੋਤਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਭਾਣਾ ਸਾਹਿਬ, ਤੁਹਾਡਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਫਤਿਹ ਜੀ।